ਦੇਖੋ, ਬੀਜੇਪੀ ਸਰਕਾਰ ਪੂਰੇ ਦੇਸ਼ ਦੇ ਵਿੱਚ ਪ੍ਰਾਈਵੇਟਿਜ਼ਮ ਕਰ ਰਹੀ ਹੈ, ਜਿਹੜਾ ਕਿ ਸਾਡੇ ਆਉਣ ਵਾਲੇ ਫਿਊਚਰ ਵਾਸਤੇ ਠੀਕ ਨਹੀਂਗਾ। ਔਰ ਜਿੰਨੇ ਵੀ ਅਦਾਰੇ ਨੇ ਉਹ ਪ੍ਰਾਈਵੇਟ ਹੋ ਰਹੇ ਨੇ। ਹੁਣ ਬਿਜਲੀ ਵਾਲਾ ਅਦਾਰਾ ਵੀ ਪ੍ਰਾਈਵੇਟ ਹੋ ਜਾਏਗਾ, ਫਿਰ ਉਹ ਮਨਮਾਨੀ ਕਰਨਗੇ। ਸੋ ਜਿਹੜੇ ਕਿਸਾਨ ਨੇ ਸਾਡੇ ਬਹੁਤ ਚੇਤਨ ਨੇ ਔਰ ਅਸੀਂ ਵੀ ਮੁੱਦਾ ਰੱਖਣਾ। ਹੁਣ ਪਾਰਲੀਮੈਂਟ 'ਚ ਟਾਈਮ ਮਿਲਦਾ ਹੈ ਤੇ ਪਾਰਲੀਮੈਂਟ ਦੇ ਵਿੱਚ ਵੀ ਗੱਲ ਰੱਖਾਂਗੇ, ਕਿਹੜਾ ਬਿੱਲ ਲੈ ਕੇ ਆ ਰਹੇ ਆ, ਇਹ ਨਾ ਲੈ ਕੇ ਆਉਣ। ਜਿਹੜੇ ਸਰਕਾਰੀ ਕੰਪਨੀਆਂ ਹੁੰਦੀਆਂ ਨੇ ਜਾਂ ਸਰਕਾਰ ਦੀਆਂ ਚਲਾਈ ਜਾਂਦੇ ਜਿਹੜੇ ਅਦਾਰੇ ਹੁੰਦੇ ਨੇ, ਉਹ ਲੋਕ ਭਲਾਈ ਵਾਸਤੇ ਲੋਕਾਂ ਲਈ ਕੰਮ ਕਰਦੇ ਨੇ। ਇਹ ਸਿਰਫ ਤੇ ਸਿਰਫ ਪ੍ਰੋਫਿਟ ਲਈ ਕੰਮ ਕਰਨਗੇ, ਜਿਹੜਾ ਕਿ ਸਾਨੂੰ ਇਹਦਾ ਬਹੁਤ ਵੱਡਾ ਖਤਰਾ ਹੈ।
वहीं हरसिमरत
ਦੇਖੋ, ਪਹਿਲਾਂ ਹੀ ਬੀਐਸਐਫ ਨੇ 50 ਕਿਲੋਮੀਟਰ ਘੇਰੇ 'ਚ ਆਪਣੇ ਲਿਆ ਹੈ ਤੇ ਉੱਥੇ ਵੀ ਉਹ ਕੁਝ ਨਹੀਂ ਕਰ ਪਾ ਰਹੇ। ਮੈਂ ਵੀ ਪਾਰਲੀਮੈਂਟ 'ਚ ਗੱਲ ਰੱਖੀ ਕਿ ਡਰੋਨ ਇੰਨੇ ਆ ਰਹੇ ਨੇ, ਲਗਾਤਾਰ ਨਸ਼ਾ ਔਰ ਵੈਪਨ ਡਰੋਨ ਰਾਹੀਂ ਪਾਕਿਸਤਾਨ ਭੇਜ ਰਿਹਾ। ਜਦੋਂ ਦਾ ਸੰਦੂਰ ਆਪਰੇਸ਼ਨ ਹੋਇਆ, ਉਸ ਤੋਂ ਬਾਅਦ ਉਹਨਾਂ ਨੇ ਇਹਦੀ ਬਹੁਤ ਜ਼ਿਆਦਾ ਤਾਦਾਦ ਵਧਾ ਦਿੱਤੀ ਹੈ। ਟੈਕਨੋਲੋਜੀ ਵਿਕਸਿਤ ਕਰਨ ਜਿਹਦੇ ਕਰਕੇ ਡਰੋਨ ਐਂਟਰ ਨਾ ਹੋਵੇ ਇੰਡੀਆ ਦੇ ਵਿੱਚ। ਐਂਟਰ ਨਹੀਂ ਹੋਊਗਾ, ਸਰਹੱਦ ਪਾਰ ਨਹੀਂ ਹੋਏਗੀ, ਤੇ ਘੱਟੋ ਘੱਟ ਸਾਡੇ ਜਿਹੜਾ ਇਹ ਵੱਡੀ ਤਾਦਾਦ ਦੇ ਵਿੱਚ ਡਰੋਨ ਹਥਿਆਰ ਸੁੱਟ ਕੇ ਜਾ ਰਿਹਾ, ਡਰੱਗ ਸੁੱਟ ਕੇ ਜਾ ਰਿਹਾ, ਉਹ ਤੋਂ ਸਾਡੇ ਲੋਕਾਂ ਦਾ ਭਲਾ ਹੋਏਗਾ, ਕਿਉਂਕਿ
के विरोध में आज जो है किसान रेल रोकी गई है। किस तरीके से आप देख रहे हैं कि सरकार किस तरीके की बदलाव जो है वो करना चाह रही है?
ਦੇਖੋ, ਬੀਜੇਪੀ ਸਰਕਾਰ ਪੂਰੇ ਦੇਸ਼ ਦੇ ਵਿੱਚ ਪ੍ਰਾਈਵੇਟਿਜ਼ਮ ਕਰ ਰਹੀ ਹੈ, ਜਿਹੜਾ ਕਿ ਸਾਡੇ ਆਉਣ ਵਾਲੇ ਫਿਊਚਰ ਵਾਸਤੇ ਠੀਕ ਨਹੀਂਗਾ, ਕਿਉਂਕਿ ਅਸੀਂ ਅੰਡਰ ਡਿਵੈਲਪ ਕੰਟਰੀ ਹਾਂ, ਡਿਵੈਲਪ ਕੰਟਰੀ ਨਹੀਂ ਹੈਗੇ ਤੇ ਹੋਰ ਬਹੁਤ ਮੁਸ਼ਕਲਾਤ ਨੇ। ਔਰ ਜਿੰਨੇ ਵੀ ਅਦਾਰੇ ਨੇ ਉਹ ਪ੍ਰਾਈਵੇਟ ਹੋ ਰਹੇ ਨੇ। ਹੁਣ ਬਿਜਲੀ ਵਾਲਾ ਅਦਾਰਾ ਵੀ ਪ੍ਰਾਈਵੇਟ ਹੋ ਜਾਏਗਾ, ਫਿਰ ਉਹ ਮਨਮਾਨੀ ਕਰਨਗੇ। ਸੋ ਜਿਹੜੇ ਕਿਸਾਨ ਨੇ ਸਾਡੇ ਬਹੁਤ ਚੇਤਨ ਨੇ ਔਰ ਅਸੀਂ ਵੀ ਮੁੱਦਾ ਰੱਖਣਾ। ਹੁਣ ਪਾਰਲੀਮੈਂਟ 'ਚ ਟਾਈਮ ਮਿਲਦਾ ਹੈ ਤੇ ਪਾਰਲੀਮੈਂਟ ਦੇ ਵਿੱਚ ਵੀ ਗੱਲ ਰੱਖਾਂਗੇ, ਕਿਹੜਾ ਬਿੱਲ ਲੈ ਕੇ ਆ ਰਹੇ ਆ, ਇਹ ਨਾ ਲੈ ਕੇ ਆਉਣ। ਇਹਦੇ ਨਾਲ ਸਾਨੂੰ ਖਦਸ਼ਾ ਹੈ ਕਿ ਸਾਡਾ ਜਿਹੜਾ ਕੰਜ਼ਿਊਮਰ ਹੈ ਉਹਦੇ ਤੇ ਬਹੁਤ ਵੱਡਾ ਬੋਝ ਪਏਗਾ ਔਰ ਇਹਨਾਂ ਨੇ ਕਿਸੇ ਦਾਇਰੇ ਹੇਠ ਆਉਣਾ ਨਹੀਂ, ਕਿਉਂਕਿ ਉਹਨਾਂ ਨੇ ਸਿਰਫ ਮੁਨਾਫਾ ਕਮਾਉਣਾ ਹੈ। ਜਿਹੜੇ ਸਰਕਾਰੀ ਕੰਪਨੀਆਂ ਹੁੰਦੀਆਂ ਨੇ ਜਾਂ ਸਰਕਾਰ ਦੀਆਂ ਚਲਾਈ ਜਾਂਦੇ ਜਿਹੜੇ ਅਦਾਰੇ ਹੁੰਦੇ ਨੇ, ਉਹ ਲੋਕ ਭਲਾਈ ਵਾਸਤੇ ਲੋਕਾਂ ਲਈ ਕੰਮ ਕਰਦੇ ਨੇ। ਇਹ ਸਿਰਫ ਤੇ ਸਿਰਫ ਪ੍ਰੋਫਿਟ ਲਈ ਕੰਮ ਕਰਨਗੇ, ਜਿਹੜਾ ਕਿ ਸਾਨੂੰ ਇਹਦਾ ਬਹੁਤ ਵੱਡਾ ਖਤਰਾ ਹੈ।
वहीं हरसिमरत कौर बादल ने कल संसद के अंदर कहा है कि जो पंजाब को सीआईएसएफ के जो है हवाले कर देना चाहिए, क्योंकि जिस तरीके से, क्योंकि आप Amritsar से सांसद भी हैं और Amritsar वो इलाका है जहां से पाकिस्तान की सरहद जो है वो नज़दीक है।
ਦੇਖੋ, ਪਹਿਲਾਂ ਹੀ ਬੀਐਸਐਫ ਨੇ 50 ਕਿਲੋਮੀਟਰ ਘੇਰੇ 'ਚ ਆਪਣੇ ਲਿਆ ਹੈ ਤੇ ਉੱਥੇ ਵੀ ਉਹ ਕੁਝ ਨਹੀਂ ਕਰ ਪਾ ਰਹੇ। ਮੈਂ ਵੀ ਪਾਰਲੀਮੈਂਟ 'ਚ ਗੱਲ ਰੱਖੀ ਕਿ ਡਰੋਨ ਇੰਨੇ ਆ ਰਹੇ ਨੇ, ਲਗਾਤਾਰ ਨਸ਼ਾ ਔਰ ਵੈਪਨ ਡਰੋਨ ਰਾਹੀਂ ਪਾਕਿਸਤਾਨ ਭੇਜ ਰਿਹਾ। ਜਦੋਂ ਦਾ ਸੰਦੂਰ ਆਪਰੇਸ਼ਨ ਹੋਇਆ, ਉਸ ਤੋਂ ਬਾਅਦ ਉਹਨਾਂ ਨੇ ਇਹਦੀ ਬਹੁਤ ਜ਼ਿਆਦਾ ਤਾਦਾਦ ਵਧਾ ਦਿੱਤੀ ਹੈ। ਉੱਥੇ ਸੀਐਸਐਫ ਜਿਹੜੀ ਲਾਉਣੀ ਆ, ਉਹਦੇ ਲਈ ਬਜਾਏ ਟੈਕਨੋਲੋਜੀ ਵਿਕਸਿਤ ਕਰਨ ਜਿਹਦੇ ਕਰਕੇ ਡਰੋਨ ਐਂਟਰ ਨਾ ਹੋਵੇ ਇੰਡੀਆ ਦੇ ਵਿੱਚ। ਐਂਟਰ ਨਹੀਂ ਹੋਊਗਾ, ਸਰਹੱਦ ਪਾਰ ਨਹੀਂ ਹੋਏਗੀ, ਤੇ ਘੱਟੋ ਘੱਟ ਸਾਡੇ ਜਿਹੜਾ ਇਹ ਵੱਡੀ ਤਾਦਾਦ ਦੇ ਵਿੱਚ ਡਰੋਨ ਹਥਿਆਰ ਸੁੱਟ ਕੇ ਜਾ ਰਿਹਾ, ਡਰੱਗ ਸੁੱਟ ਕੇ ਜਾ ਰਿਹਾ, ਉਹ ਤੋਂ ਸਾਡੇ ਲੋਕਾਂ ਦਾ ਭਲਾ ਹੋਏਗਾ। ਕਿਉਂਕਿ ਇਸ ਵੇਲੇ ਜਿਵੇਂ ਪਾਕਿਸਤਾਨ ਨੇ ਇੱਕ ਤਹੱਈਆ ਕਰ ਲਿਆ ਕਿ ਜਿਹੜਾ ਪੰਜਾਬ ਹੈ ਉਹਦਾ ਜਿਹੜਾ ਨੌਜਵਾਨਾਂ ਨੂੰ ਖਤਮ ਕਰਨਾ ਹੈ। ਇਸ ਵੇਲੇ ਜੋ ਗੈਂਗਸਟਰਵਾਦ ਹੋ ਰਿਹਾ, ਉਹਦੇ ਨਾਲ ਤੁਸੀਂ ਦੇਖੋ ਨਾ, ਗੈਂਗਸਟਰ ਵੀ ਪੰਜਾਬੀ, ਮਾਰਨ ਵਾਲਾ ਵੀ ਪੰਜਾਬੀ ਤੇ ਮਰਨ ਵਾਲੇ ਵੀ ਪੰਜਾਬੀ। ਇਹ ਸਾਡੇ ਨਾਲ ਬਦਕਿਸਮਤੀ ਹੈ। ਜੋ ਅੱਤਵਾਦ 'ਚ ਵੀ ਇਹੀ ਹੋਇਆ ਸੀ, ਅੱਤਵਾਦੀ ਵੀ ਪੰਜਾਬੀ ਸੀ, ਮਾਰਨ ਵਾਲੇ ਵੀ ਪੰਜਾਬੀ ਤੇ ਜਿਹੜੇ ਮਰੇ ਉਹ ਵੀ ਪੰਜਾਬੀ ਤੇ ਫੋਰਸਸ ਵੀ ਪੰਜਾਬੀ ਸਨ। ਇਸ ਵੇਲੇ ਸਾਡਾ ਇੰਨਾ ਨੁਕਸਾਨ ਹੋ ਰਿਹਾ। ਸੋ ਇਹਦੇ ਵਾਸਤੇ ਅਸੀਂ ਵੀ ਮੁੱਦਾ ਰੱਖਿਆ ਸੀ ਕਿ ਐਂਟੀ ਡਰੋਨ ਸਿਸਟਮ ਉੱਥੇ ਸਟੈਬਲਿਸ਼ ਕਰੋ। ਭਾਰਤ ਦੀ ਸਰਕਾਰ ਨੂੰ ਜਾਗਣਾ ਚਾਹੀਦਾ, ਜਿਹੜੀ ਕਿ ਇਸ ਵੇਲੇ ਸੁੱਤੀ ਹੈ। ਔਰ ਇੰਨਾ ਹਰਸਿਮਰਤ ਬਾਦਲ ਨੇ ਕਿਉਂ ਕਿਹਾ, ਮੈਨੂੰ ਉਹਨਾਂ ਦਾ ਪੱਖ ਨਹੀਂ ਸਮਝ ਆਇਆ, ਬਟ ਮੇਰਾ ਮੰਨਣਾ ਹੈ ਕਿ 50 ਕਿਲੋਮੀਟਰ ਜਿੱਥੇ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਨਸ਼ਾ ਆ ਰਿਹਾ, ਉੱਥੇ ਬੀਐਸਐਫ ਕੁਝ ਵੀ ਨਹੀਂ ਕਰ ਰਹੀ। ਬੀਐਸਐਫ ਨੂੰ ਐਕਟਿਵ ਭੂਮਿਕਾ ਅਦਾ ਕਰਨੀ ਚਾਹੀਦੀ ਹੈ ਔਰ ਨਵੀਂ ਟੈਕਨੋਲੋਜੀ ਸਾਡੀ ਇੰਡੀਆ ਗਵਰਨਮੈਂਟ ਨੂੰ ਉੱਥੇ ਵਿਕਸਿਤ ਕਰਨੀ ਚਾਹੀਦੀ ਹੈ।